ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਤਾਜੀ ਸੂਈ ਗਾਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਟੀਨਾ ਜੀ, ਪਿੰਡ ਬੁੱਟਰ ਕਲਾਂ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ ਜੀ।
ਹਾਂਜੀ, ਠੀਕ। ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਅਠਵੰਜਾ ਇਕਤਾਲੀ ਅੱਠ ਪੰਜਾਹ ਜੀ।
ਠੀਕ ਹੈ ਜੀ। ਹਾਂਜੀ ਵੀ ਵੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਈ ਹੈ ਜੀ?
ਵੈੜ ਜੀ ਇਹ ਤੀਜੇ ਸੂਏ ਸੂਈ ਆ ਜੀ ਤੇ ਸਵੇਰੋਂ ਚਾਰ ਵਜੇ ਸੂਈ ਆ ਜੀ, ਤੇ ਜੇਰੇ ਦੀ ਪੈ ਗਈ, ਜੇਰ ਆ ਪਈ ਆ ਜੀ ਬੱਠਲ 'ਚ ਵੇਖ ਲਓ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਭਰਾ ਚੈੱਕ ਕਰ ਸਕਦੇ ਹੋ ਜੇਰ। ਠੀਕ ਹੈ ਜੀ,
ਤੇ ਬਾਕੀ ਆਪਣੇ ਕੋਲ ਜੇਰ ਦੀ ਪੈਂਤੀ ਦੀ ਵੀਡੀਓ ਵੀ ਹੈਗੀ ਆ ਸਾਰੀ ਪ੍ਰੋਪਰ। ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਸੀ ਨੇ?
ਦੁੱਧ ਵੀਰੇ ਆਪਣੇ ਕੋਲ ਹਜਾਈ ਨੂੰ ਦੇਣੀ ਹੋਇਆ, ਇੱਥੋਂ ਪਿੰਡੋਂ ਹੀ ਲਈ ਆ ਲੋਕਲ ਹੀ ਆਪਾਂ, ਤੇ ਪੰਦਰਾਂ ਕਿਲੋ ਕਹਿੰਦੇ, ਚੌਦਾਂ ਪੰਦਰਾਂ ਕਿਲੋ ਸਾਡਾ ਚੋਇਆ ਵਾ ਘਰੇ ਨਾਰਮਲ ਸੇਵਾ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਜਰਸੀ ਜਾਨੀ ਜਰਸੀ ਕ੍ਰਾਸ ਚ ਆ ਜਾਂਦੀ ਆ ਥੋੜੀ ਜੀ, ਕਾਲੇ ਰੰਗ ਚ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਜਰਸੀਆਂ ਚ ਹੀ ਆ ਜਾਂਦੀ ਹੈ।
ਬਾਕੀ ਲੇਵਾ ਵੀ ਦਿਖ ਰਿਹਾ ਜੀ।
ਹਾਂਜੀ ਹਾਂਜੀ।
ਤੇ ਬੱਚਾ ਭਰਾ ਮਗਰ ਬੱਸਾ ਭਰਾ।
ਬੱਚਾ ਜੀ ਮਗਰ ਜੀ। ਹਾਂਜੀ, ਸਵੇਰੇ ਚਾਰ ਵਜੇ ਸੂਈ ਹੈ।
ਠੀਕ ਹੈ ਜੀ। ਜੇਰ ਦੀ ਵੀਡੀਓ ਭਰਾ ਤੁਹਾਨੂੰ ਦਿਖਾਤੀ। ਲਓ ਜੀ।
ਤੇ ਬਾਕੀ ਡੇਢ ਦੋ ਕਿਲੋ ਚੋਇਆ ਮੈਂ ਕੁਛ ਬੱਚੇ ਨੂੰ ਪਿਆ ਤਾਂ ਸੀ, ਕੁਛ ਚੋਤਾ ਸੀਗਾ ਜੀ, ਬੈਠਿਆ ਨਹੀਂ ਜਾਂਦਾ।
ਠੀਕ ਹੈ ਜੀ। ਬਾਈ ਜਿਹੜੀ ਔਰਲੇ ਪਾਸੇ ਬੱਚੀ ਹੈ, ਇਹ ਦੁੱਧ ਤਾਂ ਨਹੀਂ ਹੁੰਦਾ ਜੀ?
ਨਾ ਜੀ ਨਾ ਨਾ, ਕੁਛ ਨਹੀਂ ਚੱਲਦਾ ਜੀ। ਹਾਂ, ਜਮਾ ਓਕੇ ਆ।
ਠੀਕ ਹੈ ਜੀ, ਠੀਕ ਠੀਕ ਹੈ। ਮੈਡਮ ਤੋਰ ਤੋਂ ਬਾਅਦ ਚ ਦਿਖਾ ਦਾਂਗੇ ਆਪਾਂ ਧਾਰ ਕੱਢ ਕੇ ਤੁਹਾਨੂੰ ਧਾਰਾਂ ਵੀ ਬਾਈ ਦਿਖਾ ਦਾਂਗੇ, ਠੀਕ ਹੈ ਨਾ।
ਹੂੰ
ਲਓ ਜੀ, ਸਿੰਗ ਜ਼ਰੂਰ ਹੈਗਾ ਬੱਸੀ ਦੇ, ਠੀਕ ਹੈ ਜੀ, ਤੀਜੇ ਸੂਏ ਤੇ ਲੇਵਾ ਤੁਹਾਡੇ ਸਾਹਮਣੇ ਹੈ ਜੀ, ਠੀਕ ਹੈ ਜੀ। ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਲਓ ਜੀ, ਰੋਕ ਲਓ ਭਰਾ ਦੋ ਕੁ ਮਿੰਟ ਇੱਥੇ, ਬਸ ਆ ਦਿਖਾ ਦੀ ਲੇਵਾ ਮਾੜਾ ਜਿਹਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਲੇਵਾ ਭਰਾ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦੇ, ਠੀਕ ਹੈ ਜੀ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਆ ਸੌਰੀ ਮੋਗਾ।
ਕਰਨੀ ਅਗਲਾ ਕਈ ਵਾਰੀ ਕਹਿੰਦਾ ਖਣੀ ਲੱਤਾਂ ਮਾਰਦੀ ਉਹ ਕਿਵੇਂ, ਉਹ ਡਰ ਜਾਂਦਾ ਹਨਾ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਸਾਰਾ ਤੁਹਾਨੂੰ ਧਾਰ ਧੂਰ ਪੂਰੀ ਭੋਰ ਸ਼ਰਲਾ ਸਾਰੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਹਾਂ,
ਲਓ ਜੀ, ਬਾਈ ਕਹਿੰਦਾ ਧਾਰ ਵੀ ਆਪਾਂ ਕੱਢ ਕੇ ਦਿਖਾਣੇ ਜੀ, ਠੀਕ ਹੈ ਜੀ। ਲਓ ਜੀ, ਆਹ ਨਿਆਣਾ ਪਾ ਲਿਆ ਬਾਈ ਨੇ, ਠੀਕ ਹੈ ਜੀ,
ਆ ਨਿਆਣਾ ਲੈਂਦੀ ਵਧੀਆ ਰੱਸੀ, ਕੋਈ ਐ ਨਹੀਂ ਹਲਤ ਫਲਤ ਨਹੀਂ ਕਰਦੀ ਕੋਈ।
ਠੀਕ ਹੈ ਜੀ। ਲਓ ਜੀ, ਥਣ ਬਹੁਤ ਮੋਟਾ ਲੱਗਿਆ ਵੀ, ਸੋਹਣਾ ਥਣ ਆ, ਠੀਕ ਹੈ ਜੀ।
ਆਹ ਦੇਖ ਲਓ ਲੈ।
ਲਓ ਜੀ,
ਛੋਟੀ ਛੋਟੀ ਆ ਜਾਣੀ, ਬਾਹਲੀ ਵੱਡੀ ਨਹੀਂ ਗੀ, ਦਰਮਿਆਨੇ ਕੱਦ ਦੀ ਆ।
ਹਾਂਜੀ ਹਾਂਜੀ,
ਹਾਂ, ਆਹ ਦੇਖ ਲਓ ਲੈ,
ਠੀਕ ਹੈ ਜੀ। ਲਓ ਜੀ, ਬੋਲਾ।
ਠੀਕ ਹੈ ਨਾ, ਬੌਲਾ ਜਮਾਂ ਲੈ।
ਲਓ ਜੀ, ਠੀਕ ਹੈ ਜੀ, ਠੀਕ ਹੈ,
ਹਾਂ, ਚਾਰੇ ਥਣ ਇੱਕੋ ਜਿਹਾ, ਕੋਈ ਐ ਨਹੀਂ ਭੂਰ ਸ਼ਰਲਾ ਨਹੀਂ ਲੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਲੈ,
ਲਓ ਭਰਾ ਚੈੱਕ ਕਰ ਸਕਦੇ ਭਰਾ,
ਆਹ ਦੇਖ ਲਓ ਲੈ।
ਠੀਕ ਹੈ ਜੀ।
ਆਪਾਂ ਬੱਚਾ ਬੰਨ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ।
ਹਾਂਜੀ,
ਬੱਚਾ ਬੰਨ ਕੇ ਵੀ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨੀ। ਲਓ ਭਰਾ ਤਾਜੀ ਸੂਈ ਤੁਹਾਡੇ ਸਾਹਮਣੇ ਆ, ਮਗਰ ਬੱਸਾ, ਠੀਕ ਹੈ ਜੀ। ਲਓ ਜੀ, ਬਾਕੀ ਦੁੱਧ ਸੇਵਾ ਦਾ ਭਰਾ, ਠੀਕ ਹੈ ਜੀ।
ਲਓ ਜੀ, ਲਓ, ਚੈੱਕ ਕਰ ਸਕਦੇ ਹੋ।
ਹਾਂ ਲੈ। ਹਾਂ ਹਾਂ
ਲਓ ਜੀ, ਠੀਕ ਹੈ ਜੀ।
ਲੈ ਲੈ,
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਠੀਕ ਹੈ ਨਾ, ਕੋਈ ਉਹੋ ਜਿਹਾ ਨਹੀਂ ਹੈਗੀ, ਹਲਤ ਫਲਤ ਵਾਲੀ, ਠੰਡੀ ਸੀਲ ਆ, ਘਰੇ ਚੋਣ ਵਾਲੀ ਆ, ਪਿਓਰ ਜਮਾ ਹੈ।
ਠੀਕ ਹੈ ਜੀ, ਠੀਕ। ਤੇ ਰੇਟ ਭਰਾ ਦਾ ਜਾਇਜ਼ ਆ?
ਕੋਈ ਬੁੜੀ ਚੋਈ ਜਾਵੇ, ਕੋਈ ਬੰਦਾ ਚੋਈ ਜਾਵੇ ਹੈ।
ਰੇਟ ਜੀ, ਰੇਟ
ਰੇਟ ਦਾ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ ਹਾਂਜੀ, ਜਾਇਜ਼ ਹੀ ਹੋਊਗਾ, ਕੋਈ ਬਾਹਲਾ ਨਹੀਂ ਮੰਗਦੇ ਆਪਾਂ, ਲੈਣ ਦੇਣ ਜਿਹੜਾ ਮੰਗ ਲਾਂਗੇ ਕੋਈ।
ਠੀਕ ਹੈ, ਠੀਕ ਹੈ ਜੀ, ਠੀਕ। ਲਓ ਭਰਾ, ਬਾਈ ਜੀ ਕਹਿੰਦਾ ਰੇਟ ਫੋਨ ਤੇ ਹੀ ਕਰਾਂਗੇ।
ਹਾਂ,
ਠੀਕ ਹੈ ਜੀ। ਕਿਉਂ ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ। ਬਾਈ ਕੋਲ ਹਰ ਤਰ੍ਹਾਂ ਦਾ ਗਾਹਕ ਆਉਂਦਾ, ਠੀਕ ਹੈ ਨਾ। ਕੋਈ ਉਧਾਰ ਵਾਲਾ,
ਕਈ ਵਾਰੀ ਕੋਈ ਭੈਣ ਭਰਾ ਫਿਰ ਵੇਚਣ ਵਾਲਾ ਹੁੰਦਾ ਹੈਗਾ, ਫਿਰ ਚਲੋ ਉਸ ਹਿਸਾਬ ਨਾਲ ਕਰਨਾ ਪੈ ਜਾਂਦਾ, ਕਿਸੇ ਨੇ sale ਚ ਕਰਨਾ ਹੁੰਦਾ।
ਕਈ ਵਾਰ ਉਧਾਰ ਵਾਲਾ ਵੀ ਲੈ ਜਾਂਦਾ ਜੀ, ਤਾਂ ਕਰਕੇ ਭਰਾ, ਠੀਕ ਹੈ ਜੀ, ਉਸ ਹਿਸਾਬ ਨਾਲ ਰੇਟ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ
ਨਗਦ ਪੈਸੇ ਦੇਣਾ, ਬਾਈ ਕਹਿੰਦਾ ਰੇਟ ਉਸ ਹਿਸਾਬ ਨਾਲ ਹੋ ਜਾਂਦਾ ਜੀ।
ਹਾਂ।
ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.